ਆਓ ਬਚਨ ਮੁਖ ਭਾਖੋ।
ਤੇ ਪਾਤਸ਼ਾਹ ਆਪਣੇ ਮੁਖ ਤੋਂ ਕਹੋ, ਸੇਵਕ ਆਓ, ਸੇਵਕ ਆਓ। ਮਾਲਕ ਜੀ, ਮੈਂ ਤੁਹਾਡਾ ਸੇਵਕ ਹਾਂ, ਮੈਂ ਤੁਹਾਡਾ ਦਾਸ ਹਾਂ, ਕਿਰਪਾ ਕਰੋ ਮਾਲਕ ਜੀ, ਮੁਖ ਤੋਂ ਕਹੋ ਆ ਸੇਵਕਾ, ਆ ਭਾਈ ਸਾਡੇ ਚਰਨਾਂ ਵਿੱਚ ਆ ਜਾ। ਮਾਲਕ ਸੱਚੇ ਪਾਤਸ਼ਾਹ ਕਿਰਪਾ ਕਰਨ। ਇਹ ਦਾਤ ਗੁਰੂ ਦੇ ਦਰ ਤੋਂ ਪਿਆਰਿਓ ਮੰਗਿਆ ਕਰੀਏ, ਮਾਲਕ ਜੀ ਸੇਵਕ ਬਣਾ ਲਓ, ਮਾਲਕ ਜੀ ਸੇਵਕ ਬਣਾ ਲਓ। ਅਸੀਂ ਤੇ ਇੱਕੋ ਗੱਲ ਹੀ ਪਿਆਰਿਓ ਪ੍ਰਚਲਿਤ ਕਰ ਦਿੱਤੀ, ਚਾਲੋ ਸੇਵਕਾ ਕੰਮ ਖਤਰੇ ਵਾਲਾ, ਚਾਲੋ ਸੇਵਕਾ ਕੰਮ ਖਤਰੇ। ਹਰ ਪਾਸੇ ਕੋਈ ਗੱਲ ਪ੍ਰਚਲਿਤ ਕੀਤੀ ਹੋਈ। ਮਾਲਕ ਦੇ ਦਰ ਤੇ ਆਈਏ, ਨਾ ਰੀਲਾਂ ਤੋਂ ਨਿਕਲੀਏ ਬਾਹਰ, ਤੇ ਮਾਲਕ ਨੂੰ ਆਖੀਏ, ਮਾਲਕ ਜੀ ਆਪਣਾ ਸੇਵਕ ਬਣਾ ਲਓ, ਆਪਣਾ ਸੇਵਕ ਬਣਾ ਲਓ। ਗਰੀਬ ਨਵਾਜ਼ ਸਤਿਗੁਰੂ ਦੇ ਦਰ ਤੇ ਭਾਈ ਗੰਗੋ ਸ਼ਾਹ ਨੇ ਬੇਨਤੀ ਕੀਤੀ, ਪਾਤਸ਼ਾਹ ਆਪਣੇ ਮੁਖ ਤੋਂ ਕਹੋ ਸੇਵਕ ਆਇਆ। ਇਹ ਨਾਲ ਦਾ ਸਾਥੀ ਤਾਂ ਹੱਸਿਆ, ਨਾ ਇਹਦਾ ਵੀ ਸੇਵਕ ਹੀ ਆ ਭਾਈ ਗੁਰ ਗੁਰਸੇਵਕ ਸੋ ਆ। ਇਹ ਤਾਂ ਮੁਸਕਰਾਇਆ ਵੀ ਮੇਰਾ ਨਾਂ ਲੈ ਕੇ ਗਿਆਨੀ ਜੀ ਕਹਿੰਦੇ ਆ। ਬੜੇ ਨਾਂ ਐ ਸੇਵਕਾਂ ਦੇ ਪਿਆਰਿਓ। ਵਾਹਿਗੁਰੂ ਕਿਰਪਾ ਕਰੇ, ਮਾਲਕ ਜੀ ਦੇ ਸੇਵਕ ਬਣੀਏ। ਐਵੇਂ ਸੋਸ਼ਲ ਮੀਡੀਆ ਕੱਲੇ ਦੇ ਸੇਵਕ ਨਾ ਬਣੇ ਰਹੀਏ, ਐਵੇਂ ਕੱਲੇ ਕੇਵਲ ਰੀਲਾਂ ਦੇ ਸੇਵਕ ਨਾ ਬਣੇ ਰਹੀਏ, ਗੁਰੂ ਦੇ ਸੇਵਕ ਬਣੀਏ।